ਤਾਂ ਪਿੰਡ 'ਚ ਇੱਕ ਗੁਰੂ ਘਰ ਹੋਊਗਾ ਬਿਲਕੁਲ ਸ਼ੁਰੂ 'ਚ ਇੱਕ 'ਚ ਸਾਰਾ ਪਿੰਡ ਜਾਣ ਲੱਗਿਆ ਹੋਊਗਾ।
ਜੀ।
ਇੱਕ ਗੁਰੂ ਘਰ 'ਚ ਸਾਰੇ ਪਿੰਡ ਦੀ ਸੰਗਤ ਬੈਠੀ ਹੋਊਗੀ। ਕਿਸੇ ਰੱਬ ਦੇ ਬੰਦੇ ਦੇ ਧੌਣ 'ਚ ਕਿੱਲਾ ਫਸਿਆ ਹੋਊ, ਲੰਗਰ ਵਾਲੀਆਂ ਬਾਲਟੀਆਂ ਤੇ ਪ੍ਰਸ਼ਾਦਿਆਂ ਵਾਲਾ ਛਾਬਾ ਚੱਕਿਆ ਹੋਊ ਤੇ ਕਿਸੇ ਨੇ ਕਿਸੇ ਦੇ ਹੱਥ 'ਚੋਂ ਜ਼ਰੂਰ ਖੋਇਆ ਹੋਊਗਾ। ਇਹ ਕਿਹਾ ਹੋਊਗਾ ਕਿ ਤੇਰੀ ਜ਼ਾਤ ਨੀਵੀਂ ਹੈ, ਉਧਰ ਹੋ ਕੇ ਬਹਿ ਜਾ। ਚੌਰ ਸਾਹਿਬ ਤੇ ਬੈਠਣ ਨੂੰ ਜੀ ਕੀਤਾ ਹੋਊ ਕਿਸੇ ਦਾ। ਰੱਬ ਦੇ ਬੰਦੇ ਨੇ ਕਿਹਾ ਹੋਊ, ਨਹੀਂ, ਤੂੰ ਡਿਜ਼ਰਵ ਨਹੀਂ ਕਰਦਾ ਇੱਥੇ, ਤੂੰ ਬੈਠ, ਮੈਨੂੰ ਹੱਕ ਹੈ ਇਹਦਾ। ਕਿਸੇ ਦਾ ਚਿੱਤ ਕੀਤਾ ਹੋਊ ਕਿ ਜਦੋਂ ਭੋਗ ਲੱਗਿਆ ਗੁਰੂ ਨੂੰ ਤੇ ਮੈਂ ਹੁਣ ਦੇਗ ਵਰਤਾਵਾਂ, ਕਿਸੇ ਦੇ ਹੱਥ 'ਚੋਂ ਉਹ ਵੀ ਫੜੀ ਗਈ ਹੋਊ ਕਿ ਨਹੀਂ, ਮੈਂ ਵਰਤਾਊਂਗਾ।
ਹੂੰ।
ਉਹਨੂੰ ਲੱਗਿਆ ਹੋਊ ਯਾਰ ਵੀ ਵੀ ਮੇਰਾ ਵੀ ਤਾਂ ਪਿਓ ਹੈ, ਇਹ ਬਾਣੀ ਮੇਰੀ ਬਾਣੀ ਵੀ ਹੈ, ਜਗ ਦੀ ਜੋਤ ਹੈ, ਇਸ ਜੋਤ ਨੂੰ ਮੈਂ ਵੀ ਮਹਿਸੂਸ ਕਰਦਾ, ਇਹਦਾ ਚਾਨਣ ਮੇਰੇ ਘਰੇ ਵੀ ਆਉਂਦਾ ਹੈ ਮੈਨੂੰ ਵੀ ਪ੍ਰਕਾਸ਼ ਕਰਦੀ ਹੈ ਜੋਤ।
ਜੀ,
ਉਹਨਾਂ ਦੇ ਪਰਿਵਾਰਾਂ 'ਚ ਬੈਠ ਕੇ ਗੱਲ ਹੋਈ ਹੋਊ ਨਾ ਪਹਿਲੀ ਵਾਰੀ ਕਿ ਯਾਰ ਵੀ ਕਿ ਕਿ ਯਾਰ ਗੁਰੂ ਘਰ ਚਾਹੀਦਾ ਇੱਕ, ਕਿ ਜਿੱਥੇ ਸਾਨੂੰ ਆਜ਼ਾਦੀ ਹੋਵੇ, ਜਿੱਥੇ ਮੈਂ ਵੀ ਚੌਰ ਸਾਹਿਬ ਤੇ ਬੈਠਾਂ, ਜਿੱਥੇ ਮੈਂ ਵੀ ਲੰਗਰ 'ਚ ਸੇਵਾ ਕਰਾਂ, ਜਿੱਥੇ ਮੈਂ ਵੀ ਦੇਗ ਵਰਤਾਵਾਂ, ਜਿੱਥੇ ਮੈਂ ਵੀ ਹੁਕਮਨਾਮਾ ਸਾਹਿਬ ਲਵਾਂ।